ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਰਾਜ ਕੁਮਾਰ ਚੱਬੇਵਾਲ, ਚੱਬੇਵਾਲ ਤੋਂ ਐਮਐਲਏ ਜਿਹੜਾ 54 ਸਾਲ ਦੀ ਉਮਰ ਛੱਡ ਕੇ ਚਲਿਆ ਗਿਆ, ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਿਆ ਕਾਂਗਰਸ ਨੂੰ ਛੱਡ ਕੇ। ਇਹ ਉਹੀ ਚੱਬੇਵਾਲ ਹੈ ਜੋ 5 ਮਾਰਚ ਨੂੰ ਇੱਕ ਕਰਜ਼ੇ ਦੀ ਪੰਡ, ਸੰਕੇਤਕ ਤੌਰ ਤੇ ਕਾਗਜ਼ਾਂ ਦੀ ਪੰਡ ਸਿਰ ਤੇ ਰੱਖ ਕੇ ਵਿਧਾਨ ਸਭਾ 'ਚ ਗਿਆ ਸੀ ਤੇ ਕਹਿ ਰਿਹਾ ਸੀ ਕਿ ਦੇਖੋ ਕਰਜ਼ਾ ਕਿੰਨਾ ਚੜ੍ਹਾਤਾ ਇਸ ਆਮ ਆਦਮੀ ਪਾਰਟੀ ਨੇ। ਉਹੀ ਬੰਦਾ ਜਿਹੜਾ ਹੁਣ ਪਹੁੰਚ ਗਿਆ ਆਮ ਆਦਮੀ ਪਾਰਟੀ 'ਚ। ਸੌਦਾ ਇਹ ਹੋਇਆ ਕਿ ਉਹ ਹੁਸ਼ਿਆਰਪੁਰ ਤੋਂ ਉਮੀਦਵਾਰ ਹੋਏਗਾ ਆਮ ਆਦਮੀ ਪਾਰਟੀ ਦਾ। ਉਹਦੇ ਭਰਾ ਨੂੰ, ਕਿਉਂਕਿ ਉਹਨੇ ਅਸਤੀਫਾ ਦਿੱਤਾ ਆਪਦੀ ਜਿਹੜੀ ਹੈ ਮੈਂਬਰਸ਼ਿਪ ਵਿਧਾਨ ਸਭਾ ਦੀ ਤੋਂ, ਉਹਦੀ ਥਾਂ ਤੇ ਜਿਮਨੀ ਚੋਣ 'ਚ ਉਹਦਾ ਭਰਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੋਏਗਾ ਤੇ ਜਦੋਂ ਜਿੱਤ ਜਾਂਦਾ ਉਹਨੂੰ ਮੰਤਰੀ ਬਣਾਇਆ ਜਾਏਗਾ। ਇੱਕ ਉਹਨੂੰ 21 ਮਾਡਲ ਕਾਰ ਦੇ ਦਿੱਤੀ ਗਈ ਹੈ। ਇਹ ਸੌਦਾ ਤੈਅ ਹੋ ਕੇ ਉਧਰ ਚਲਿਆ ਗਿਆ। ਹੁਣ ਸਵਾਲ ਇਹ ਉੱਠਦਾ ਹੈ ਕਿ ਇਹ ਕਿਸ ਕਿਸਮ ਦੀ ਰਾਜਨੀਤੀ ਸਾਡੇ ਸ਼ੁਰੂ ਹੋ ਗਈ? ਤੁਸੀਂ ਪਹਿਲਾਂ ਵੀ ਦੇਖਿਆ ਕਿ ਗੁਰਪ੍ਰੀਤ ਜੀਪੀ ਜਿਹੜਾ ਫਤਿਹਗੜ੍ਹ ਸਾਹਿਬ ਪਿਛਲੇ ਹਫਤੇ ਉਹ ਆਇਆ ਸੀ, ਉਹਨੂੰ ਟਿਕਟ ਮਿਲ ਗਈ ਤੇ ਹੁਣ ਇਹ ਹੋ ਗਿਆ। ਇਸ ਤੋਂ ਪਹਿਲਾਂ ਵੀ ਬਹੁਤ ਵਾਰ ਆਪਾਂ ਦੇਖ ਰਹੇ ਹਾਂ ਕਿ ਲਗਾਤਾਰ ਲੋਕ ਟਪੂਸੀਆਂ ਮਾਰ ਕੇ ਇੱਕ ਦੂਜੀ ਪਾਰਟੀ 'ਚ ਜਾ ਰਹੇ ਨੇ। ਇਹ ਕਿਸ ਕਿਸਮ ਦੀ ਰਾਜਨੀਤੀ ਹੋ ਰਹੀ ਹੈ, ਇਹ ਤੇ ਥੋੜ੍ਹੀ ਬਹੁਤੀ ਅੱਜ ਆਪਾਂ ਗੱਲਬਾਤ ਕਰਦੇ ਹਾਂ। ਲੇਕਿਨ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਯਾਦ ਕਰਾਵਾਂ, ਜਿਵੇਂ ਅਕਸਰ ਮੈਂ ਕਰਾਉਣਾ ਹੈ, ਕਿ ਤੁਸੀਂ ਪਿਆਰੇ ਦਰਸ਼ਕੋ ਜਿਨ੍ਹਾਂ ਨੇ ਇਸ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਹੁਣ ਆਪਾਂ ਗੱਲ ਕਰ ਰਹੇ ਸੀ ਚੱਬੇਵਾਲ ਦੇ ਐਮਐਲਏ ਰਾਜਕੁਮਾਰ ਦੀ, ਜਿਹੜਾ ਕਿ ਹੁਣ ਜਿਹੜਾ ਚੱਬੇਵਾਲ ਸਾਹਿਬ ਜਿਹੜੇ ਰਾਜਕੁਮਾਰ ਚੱਬੇਵਾਲ ਕਹਾਉਂਦੇ ਨੇ, ਉਹ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ ਨੇ, ਐਮਐਲਏ ਵੀ ਨਹੀਂ ਰਹੇ। ਉਹਨਾਂ ਦੀ ਗੱਲ ਮੈਂ ਕਰ ਰਿਹਾ ਸੀ। ਦੇਖੋ, ਜੋ ਕੁਝ ਭਾਰਤੀ ਜਨਤਾ ਪਾਰਟੀ ਕਰਦੀ ਹੈ ਉਹ ਪੰਜਾਬ 'ਚ ਆਮ ਆਦਮੀ ਪਾਰਟੀ ਕਰੀ ਜਾਂਦੀ ਹੈ। ਉੱਥੇ ਈਡੀ ਤੇ ਸੀਬੀਆਈ ਦੇ ਛਾਪੇ ਪੈਂਦੇ ਨੇ, ਇੱਥੇ ਹੁਣ ਵਿਜੀਲੈਂਸ ਦਾ ਡਰ ਹੈ। ਹੁਣ ਇਸ ਤੇ ਵਿਜੀਲੈਂਸ ਦਾ ਕੇਸ ਸੀ, ਜ਼ਮਾਨਤ ਤੇ ਬਾਹਰ ਸੀ, ਹੋਰ ਕਈ ਮਾਮਲੇ ਆ ਗਏ। ਕੀ ਉਸ ਡਰ ਕਰਕੇ ਬਾਹਰ ਗਿਆ? ਉਸ ਕਰਕੇ ਉਸਨੇ ਕਾਂਗਰਸ ਪਾਰਟੀ ਛੱਡੀ? ਇਹ ਤਾਂ ਜਿਹੜਾ ਹੈ ਤੁਹਾਡੇ ਤੇ ਰੱਖ ਸਕਦੇ ਹਾਂ ਆਪਾਂ ਕਿ ਤੁਸੀਂ ਆਪਦਾ ਐਨਾਲਿਸਿਸ ਕਰ ਲਓ, ਲੇਕਿਨ ਉਹ ਬੰਦਾ ਚਲਿਆ ਗਿਆ, ਹੋਰ ਬਹੁਤ ਸਾਰੇ ਇੱਧਰ ਉੱਧਰ ਜਾ ਰਹੇ ਨੇ। ਮੈਂ ਤਾਂ ਗੱਲ ਇਹ ਕਰਨੀ ਚਾਹੁੰਦਾ ਕਿ ਕਿਸ ਕਿਸਮ ਦੀ ਰਾਜਨੀਤੀ ਸਾਡੇ ਦੇਸ਼ 'ਚ ਚੱਲ ਰਹੀ ਹੈ। ਕਿਤੇ ਕੋਈ ਸਿਧਾਂਤ ਹੈ ਸਾਡੇ ਦੇਸ਼ ਦੀ ਰਾਜਨੀਤੀ ਦਾ? ਸਵਾਲ ਤਾਂ ਇਹ ਖੜ੍ਹਾ ਹੁੰਦਾ ਹੈ ਕਿ ਇੱਥੇ ਵੋਟਰ ਕਿੱਥੇ ਹੈ? ਵੋਟਰ ਤਾਂ ਵਿਚਾਰਾ ਬਣਾਤਾ, ਜਿਸ ਤਰ੍ਹਾਂ ਕਹਿੰਦੇ ਨੇ ਕਿ ਚਿੜੀ ਵਿਚਾਰੀ ਕੀ ਕਰੇ, ਤੇ ਇਹੀ ਗੱਲ ਵੋਟਰ ਤੇ ਉਤਰਦੀ। ਵੋਟਰ ਦੀਆਂ ਭਾਵਨਾਵਾਂ ਤਾਂ ਕੋਈ ਸਮਝਦਾ ਹੀ ਨਹੀਂ। ਵੋਟਰ ਕਿਹਨੂੰ ਵੋਟ ਪਾਵੇ? ਕਿਸੇ ਬੰਦੇ ਨੂੰ ਵੋਟ ਪਾਉਂਦਾ ਹੈ? ਵੋਟਰ ਵੋਟ ਪਾਉਂਦਾ ਹੈ ਕਿਸੇ ਪਾਰਟੀ ਦੀ ਵਿਚਾਰਧਾਰਾ ਨੂੰ। ਵਿਚਾਰਧਾਰਾ ਨੂੰ ਜੇ ਵੋਟ ਪਾਉਂਦਾ ਹੈ ਤਾਂ ਉਹ ਕਿੱਥੇ ਜਾਂਦੀ ਹੈ ਜਦੋਂ ਕਿ ਪਾਰਟੀ ਛੱਡ ਕੇ ਦੂਜੇ ਪਾਸੇ ਬੰਦਾ ਚਲਿਆ ਜਾਂਦਾ ਹੈ? ਇਹ ਕਿਸ ਕਿਸਮ ਦੀ ਰਾਜਨੀਤੀ ਵੱਲ ਨੂੰ ਅਸੀਂ ਵਧੇ ਹੋਏ ਹਾਂ ਤੇ ਰਾਜਨੀਤੀ 'ਚ ਸਿਧਾਂਤ ਹੈ ਕਿਹਦਾ, ਇਹ ਵੀ ਦੇਖਣ ਵਾਲੀ ਗੱਲ ਹੈ।
ਜੇ ਸਿਧਾਂਤਕ ਰਾਜਨੀਤੀ ਦੀ ਗੱਲ ਕਰੀਏ, ਉੱਥੇ ਧਰਮ ਜਿਹੜਾ ਹੈ ਉਹਨੂੰ ਧਰਮ ਦੇ ਨਾਂ ਤੇ ਕੋਈ ਵੋਟ ਨਹੀਂ ਮੰਗਦਾ। ਇੱਥੇ ਧਰਮ ਦੇ ਨਾਂ ਤੇ ਇੱਥੇ ਲੋਕ ਵੰਡੀਆਂ ਪਾ ਕੇ ਵੋਟਾਂ ਲੈ ਰਹੇ ਨੇ। ਇੱਥੇ ਲੋਕ ਝੂਠ ਬੋਲ ਕੇ, ਝੂਠ ਤਾਂ ਸਾਰੇ ਬੋਲਦੇ ਨੇ ਰਾਜਨੀਤੀ 'ਚ। ਜਿਹੜੀ 2 ਕਰੋੜ ਨੌਕਰੀਆਂ ਦੀ ਗੱਲ, 15 ਲੱਖ ਤੁਹਾਡੇ ਖਾਤਿਆਂ 'ਚ ਗੱਲ, ਜਾਂ 1000 ਜਿਹੜਾ ਤੁਹਾਨੂੰ ਬੀਬੀਆਂ ਦੇ ਖਾਤਿਆਂ 'ਚ ਪਊਗਾ, 20,000 ਅਸੀਂ ਰੇਤ ਮਾਫੀਆ 'ਚ ਕੱਢਾਂਗੇ, ਹੋਰ ਕੀ ਹੈ ਇਹ? ਇਹ ਠੱਗੀ ਹੈ ਜਿਹੜੇ ਵੋਟਰਾਂ ਨਾਲ। ਠੱਗੀ ਹੋਰ ਕਿਵੇਂ ਵੱਜਦੀ ਹੁੰਦੀ ਹੈ? ਠੱਗੀ ਇਸ ਤਰ੍ਹਾਂ ਵੱਜਦੀ ਹੈ, ਤੁਹਾਨੂੰ ਲਾਲਚ ਦੇ ਕੇ ਵੋਟਾਂ ਲੈ ਲੈਣੀਆਂ ਤੇ ਉਦੋਂ ਬਾਅਦ ਠੱਗੀ ਹੈ। ਜੇ ਕੋਈ ਵੋਟਰ ਕਿਸੇ ਬੰਦੇ ਨੂੰ ਵੋਟ ਪਾਉਂਦਾ ਪਾਰਟੀ ਨੂੰ ਦੇਖ ਕੇ, ਉਹਦੀ ਵਿਚਾਰਧਾਰਾ ਨੂੰ ਦੇਖ ਕੇ, ਲੇਕਿਨ ਬੰਦਾ ਛੱਡ ਕੇ ਦੂਜੇ ਪਾਸੇ ਚਲੇ ਜਾਂਦਾ ਤੇ ਵੋਟਰ ਦੀ ਵਿਚਾਰਧਾਰਾ ਕਿੱਥੇ ਹੈ? ਤੋ ਇਹ ਇਸ ਤਰ੍ਹਾਂ ਥੋੜ੍ਹਾ ਬਹੁਤ ਲੰਬੀ ਲਿਸਟ ਹੈ। ਮੈਂ ਇੱਕ ਦਿਨ ਬੈਠਾ ਸੋਚ ਰਿਹਾ ਸੀ ਕਿ ਕਿਹੜੇ ਬੰਦਿਆਂ ਦਾ ਮੈਂ ਜ਼ਿਕਰ ਕਰਾਂ ਜਿਹੜੇ ਛੱਡ ਕੇ ਗਏ ਨੇ। ਪੰਜਾਬ ਲੈਵਲ ਤੇ ਬੰਦਿਆਂ ਦੀ ਗਿਣਤੀ ਬਹੁਤ ਹੈ। ਤੇ ਤੁਸੀਂ ਹੁਣ ਹੀ ਦੇਖ ਲਓ, ਪਿਛਲੇ ਹਫ਼ਤੇ 'ਚ ਤਿੰਨ ਬੰਦੇ ਤਾਂ, ਇੱਕ ਪਰਨੀਤ ਕੌਰ, ਉਸ ਤੋਂ ਬਾਅਦ ਗੁਰਪ੍ਰੀਤ ਜੀਪੀ ਔਰ ਹੁਣ ਚੱਬੇਵਾਲ, ਫਿਰ ਸੁਖਦੇਵ ਸਿੰਘ ਢੀਂਡਸਾ, ਜਗੀਰ ਕੌਰ, ਇਹ ਸਾਰੇ। ਤੇ ਇਹ ਫਿਰ ਇਹਨਾਂ ਦੇ ਸਿਧਾਂਤ ਕਿੱਥੇ ਨੇ? ਹੁਣ ਜਗੀਰ ਕੌਰ ਗਈ ਇੱਧਰ ਦੁਬਾਰਾ ਉਹਦੇ ਚ। ਜਦੋਂ ਜਗੀਰ ਕੌਰ ਨੂੰ ਕੱਢਿਆ ਗਿਆ ਸੀ ਸ਼੍ਰੋਮਣੀ ਅਕਾਲੀ ਦਲ ਵੱਲੋਂ, ਉਦੋਂ ਫਿਰ ਇਹ ਕਹਿੰਦੇ ਸੀ ਕਿ ਇੱਥੇ ਲਿਫਾਫਾ ਕਲਚਰ ਹੈ, ਇੱਥੇ ਵੀ ਇੱਕ ਸ਼ਰਤ ਹੈ ਕਿ ਜਿਹੜੇ ਬੰਦੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਬਣਨਗੇ ਉਹ ਸਿਆਸਤ 'ਚ ਨਹੀਂ ਜਾਣਗੇ। ਕੀ ਉਹਨਾਂ ਦੀ ਗੱਲ ਮੰਨ ਲਈ? ਕੀ ਇਹ ਜਿਹੜਾ ਦੁਬਾਰਾ ਗਏ ਆ ਸਿਧਾਂਤਕ ਹੈ? ਤੇ ਐਵੇਂ ਸੁਖਦੇਵ ਸਿੰਘ ਢੀਂਡਸਾ ਨੇ ਕਿਹਾ ਸੀ ਕਿ ਜੀ ਜਿੰਨਾ ਚਿਰ ਸੁਖਬੀਰ ਸਿੰਘ ਬਾਦਲ ਹੈ, ਇਹਦੇ ਬੇਅਦਬੀ ਦੇ ਮਾਮਲੇ ਤੋਂ ਬਾਅਦ ਇਹੀ ਗੱਲ ਚੱਲੀ ਸੀ ਕਿ ਜਿੰਨਾ ਚਿਰ ਸੁਖਬੀਰ ਸਿੰਘ ਬਾਦਲ ਹੈ ਮੈਂ ਉਸ ਪਾਰਟੀ 'ਚ ਨਹੀਂ ਜਾਊਂਗਾ। ਆ ਤੁਹਾਡੇ ਸਾਹਮਣੇ ਹੈ, ਬਿਲਕੁਲ ਉਵੇਂ ਜਿਵੇਂ ਕੇਜਰੀਵਾਲ ਨੇ ਸਹੁੰ ਖਾਧੀ ਸੀ ਕਿ ਜੀ ਮੈਂ ਬੱਚਿਆਂ ਦੀ ਸਹੁੰ, ਮੈਂ ਕਾਂਗਰਸ ਨਾਲ ਸਮਝੌਤਾ ਨਹੀਂ ਕਰੂੰਗਾ, ਸਮਝੌਤਾ ਵੀ ਕਰ ਲਿਆ, ਹੁਣ ਫੇਰ ਕਰ ਲਿਆ ਦਿੱਲੀ 'ਚ ਸਮਝੌਤਾ। ਉਹ ਇਸ ਕਿਸਮ ਦੀ ਜਿਹੜੀ ਸਿਧਾਂਤ, ਇਹ ਕੁਛ ਤੁਸੀਂ ਪੁਰਾਣੀਆਂ ਵੀਡੀਓ ਸੁਣ ਲਓ ਐਮਐਸਪੀ ਦੇ ਮਾਮਲੇ 'ਚ ਨਰਿੰਦਰ ਮੋਦੀ ਦੀਆਂ, ਜਿਹੜਾ ਐਮਐਸਪੀ ਦੇ ਹੱਕ 'ਚ ਹੈ, ਜਿਹੜਾ ਕਹਿ ਰਿਹਾ ਕਿ ਕਿਸਾਨਾਂ ਨੂੰ ਜਿਹੜਾ ਹੈਗਾ ਐਮਐਸਪੀ ਮਿਲਣੀ ਚਾਹੀਦੀ ਹੈ, ਗਰੰਟੀ ਮਿਲਣੀ ਚਾਹੀਦੀ ਹੈ, ਹੁਣ ਐਮਐਸਪੀ ਦੇ ਖਿਲਾਫ ਹੈ। ਜਿਹੜੀ ਕੋਈ ਤਾਂ ਹੋਵੇ ਨਾ, ਕੋਈ ਪਾਰਟੀ 'ਚ ਹੋਵੇ, ਇਸ ਦੇਸ਼ ਦੇ ਵਿੱਚ ਕਿਤੇ ਤਾਂ ਕੋਈ ਸਿਧਾਂਤ ਹੋਵੇ, ਕੋਈ ਸਿਧਾਂਤ ਨਜ਼ਰ ਹੀ ਨਹੀਂ ਆ ਰਿਹਾ। ਤੇ ਹੁਣ ਸਭ ਤੋਂ ਵੱਡੀ ਗੱਲ ਤਾਂ ਚੋਣ ਬਾਂਡ ਦੇ ਮਾਮਲੇ 'ਚ ਆਪਾਂ ਦੇਖ ਲਈ। ਚੋਣ ਬਾਂਡ ਦੇ ਮਾਮਲੇ ਦੇ ਵਿੱਚ ਤੁਸੀਂ ਇਹ ਦੇਖੋ, ਜਿਹੜੀਆਂ ਕੰਪਨੀਆਂ ਨੇ ਪੈਸਾ ਦਿੱਤਾ ਹੈ, ਉਹ ਕੰਪਨੀਆਂ ਤੇ ਸਪਸ਼ਟ ਨਜ਼ਰ ਆਉਂਦਾ ਹੈ, ਜਿਹਨੂੰ ਕਹਿੰਦੇ ਅੰਨ੍ਹੇ ਨੂੰ ਵੀ ਨਜ਼ਰ ਆਉਂਦਾ ਹੈ ਕਿ ਇਹਨਾਂ ਤੇ ਈਡੀ ਦਾ ਛਾਪਾ ਪਿਆ, ਇਹਨਾਂ ਤੇ ਜਿਹੜਾ ਹੈ ਸੀਬੀਆਈ ਦਾ ਛਾਪਾ ਪਿਆ, ਉਹ ਕੰਪਨੀਆਂ ਜਿਹੜੇ ਪੈਸਾ ਦੇ ਰਹੀਆਂ ਨੇ ਤੇ ਉਦੋਂ ਬਾਅਦ ਛਾਪੇਮਾਰੀ ਕਿੱਥੇ ਹੈ? ਇੱਕ ਕੰਪਨੀ ਐਸੀ ਹੈ ਤੇ ਜਿਸ ਨੂੰ ਜਦੋਂ ਉਹਨੇ ਚੋਣ ਫੰਡ ਦਿੱਤਾ, 15 ਦਿਨ ਦੇ ਅੰਦਰ ਅੰਦਰ ਉਹਨੂੰ 9000 ਕਰੋੜ ਦਾ ਠੇਕਾ ਮਿਲ ਗਿਆ। ਇਹ ਜੋ ਕੁਛ ਇਹ ਚੱਲ ਰਿਹਾ ਹੈ, ਇਹ ਸਿਧਾਂਤਹੀਨ ਜਿਹੜੀ ਹੈ ਸਿਆਸਤ ਹੈ ਸਾਡੀ ਜਿਹੜੀ ਚੱਲ ਰਹੀ ਹੈ। ਔਰ ਫਿਰ ਬਹੁਤ ਵਾਰ ਹੈ ਕਿ ਜਿਹੜੇ ਬੰਦੇ ਉਮੀਦਵਾਰ, ਅਸਲ ਦੇ ਵਿੱਚ ਹੋ ਕੀ ਰਿਹਾ? ਹੋ ਤਾਂ ਇਹ ਰਿਹਾ ਕਿ ਸਾਡੀ ਸਿਆਸਤ ਦੇ ਵਿੱਚ ਇੱਕੋ ਇੱਕ ਸਿਧਾਂਤ ਹੈ ਕਿ ਹਰ ਹੀਲੇ ਕੁਰਸੀ ਤੇ ਬੈਠਣਾ ਹੈ, ਜਿੱਤਣਾ ਹੈ, ਹਰ ਹੀਲੇ ਜਿੱਤਣਾ ਹੈ। ਜਿਹੜਾ ਮਰਜ਼ੀ ਬੰਦਾ ਲੈ ਆਓ, ਜਿੱਤਣ ਵਾਲਾ ਹੋਵੇ, ਸ਼ੋਹਰਤ ਵਾਲਾ ਹੋਵੇ। ਸ਼ੋਹਰਤ ਹਮੇਸ਼ਾ ਸਿਆਸਤ ਨੂੰ ਰਾਸ ਆਉਂਦੀ ਹੈ। ਹੁਣ ਸਨੀ ਦਿਓਲ ਨੇ ਕੀ ਕੀਤਾ ਗੁਰਦਾਸਪੁਰ ਆ ਕੇ? ਆਪਾਂ ਦੇਖਿਆ ਕੀ ਕੀਤਾ ਉਸਨੇ? ਇੱਕ ਦਿਨ ਨਹੀਂ ਆਇਆ, ਲੇਕਿਨ ਇੱਕ ਸੀਟ ਜਿੱਤ ਲਈ, ਸੁਨੀਲ ਜਾਖੜ ਨੂੰ ਹਰਾਤਾ। ਔਰ ਮੈਂ ਤਾਂ ਵੋਟਰਾਂ ਤੇ ਵੀ ਹੈਰਾਨ ਹੁੰਦਾ, ਵੋਟਰ ਕਿੱਥੇ ਨੇ? ਜਦੋਂ ਅਸੀਂ ਕਹਿੰਦੇ ਹਾਂ ਵੋਟਰ ਵਿਚਾਰਾ, ਕਈ ਵਾਰ ਤਾਂ ਵੋਟਰ ਆਪ ਹੀ ਵਿਚਾਰਾ ਬਣਦਾ ਹੈ। ਹੁਣ ਦੇਸ਼ ਦੇ ਵਿੱਚ ਮੋਦੀ ਸਾਹਿਬ ਜਿੰਨੇ ਮਰਜ਼ੀ ਭਾਸ਼ਣ ਕਰੀ ਚੱਲਣ, ਵੈਸੇ ਤਾਂ ਗੱਲ ਇੱਕ ਹੋਰ ਵੀ ਬੜੀ ਅਜੀਬ ਜਿਹੀ ਬਣੀ ਪਈ ਹੈ ਸਾਡੇ ਦੇਸ਼ ਦੇ ਵਿੱਚ, ਜਿੰਨੀ ਤੁਸੀਂ ਇੰਨੀ ਐਡਵਰਟਾਈਜ਼ਮੈਂਟ ਕਦੇ ਸੋਚਿਆ ਨਹੀਂ ਸੀ। ਤੁਸੀਂ ਇਹ ਦੇਖੋ ਸਹੀ, ਦਿੱਲੀ ਦੇ ਵਿੱਚ ਤਾਂ ਹਾਲ ਇਹ ਹੋਇਆ ਪਿਆ ਹੈ ਕਿ ਕੋਈ ਜਗ੍ਹਾ ਐਸੀ ਨਹੀਂ, ਕੋਈ ਮਿੰਟ ਐਸਾ ਨਹੀਂ ਜਿੱਥੇ ਮੋਦੀ ਦੀ ਗਾਰੰਟੀ ਦੀ ਐਡ ਨਾ ਹੋਵੇ। ਤੋ ਇੰਨੀ ਐਡ, ਦੂਜੇ ਪਾਸੇ ਬਿਲਕੁਲ ਰਾਹੁਲ ਗਾਂਧੀ ਬਲੈਕ ਆਊਟ ਕਰਤਾ, ਜਿਹੜੀ ਸਾਰਾ ਕੁਝ ਇੱਕੋ ਬੰਦੇ ਦੇ ਆਲੇ ਦੁਆਲੇ ਘੁੰਮ ਰਿਹਾ। ਤੋ ਇਸ ਹਾਲਾਤ ਦੇ ਵਿੱਚ ਜਦੋਂ ਅਸੀਂ ਸਿਧਾਂਤਾਂ ਦੀ ਗੱਲ ਕਰਦੇ, ਬੜਾ ਅਜੀਬ ਲੱਗਦਾ ਸਾਨੂੰ ਵੀ ਇਹ ਸਾਡੀ ਰਾਜਨੀਤੀ ਇਸ ਕਿਸਮ ਦੀ, ਸੋਚਿਆ ਸੀ ਕਦੇ ਵੀ ਇਸ ਤਰ੍ਹਾਂ ਦੀ ਹੋਊਗੀ? ਤੋ ਇਸ ਸਾਰੇ ਦੇ ਹਾਲਾਤ ਦੇ ਵਿੱਚ ਦੇਸ਼ ਜਾਊ ਕਿੱਧਰ ਨੂੰ, ਵੋਟਰ ਕਿੱਧਰ ਨੂੰ ਜਾਊ? ਵੋਟਰ ਤਾਂ ਹਾਸ਼ੀਏ ਤੇ ਤਾਂ ਪਹਿਲਾਂ ਹੀ ਸੀ, ਤਾਂ ਹੁਣ ਵੋਟਰ ਨੂੰ ਕੌਣ ਪੁੱਛਦਾ? ਵੋਟਰ ਨੂੰ ਮੰਗਤੇ ਬਣਾ ਕੇ ਰੱਖਤਾ। ਮਤਲਬ ਜਦੋਂ ਕਹਿੰਦੇ ਨੇ ਅਸੀਂ ਤੁਹਾਨੂੰ ਬਿਜਲੀ ਫ੍ਰੀ ਕਰਤੀ, ਅਸੀਂ ਤੁਹਾਨੂੰ ਪਾਣੀ ਫ੍ਰੀ ਦੇ ਰਹੇ ਹਾਂ, ਅਸੀਂ ਫ੍ਰੀ ਕਿਵੇਂ ਦੇ ਰਹੇ ਹੋ ਜੀ? ਤੁਸੀਂ ਆਪਦੀ ਜੇਬ ਚੋਂ ਦੇ ਰਹੇ ਹੋ, ਕਿਵੇਂ ਫ੍ਰੀ ਹੋਇਆ? ਇਹ ਤਾਂ ਗੱਲ ਦੇਖਣ ਵਾਲੀ ਹੈ ਨਾ। ਫ੍ਰੀ ਤੁਹਾਡਾ ਪੈਸਾ, ਤੁਹਾਡੇ ਟੈਕਸ ਦਾ ਪੈਸਾ ਤੁਹਾਨੂੰ ਜੇ ਦੇ ਰਹੇ ਨੇ, ਪੈਸਾ ਤਾਂ ਫਿਰ ਵੀ ਇਕੱਠਾ ਹੋਣਾ ਨਾ। ਤੇ ਕਿੱਥੋਂ ਇਕੱਠਾ ਹੋਣਾ? ਤੁਹਾਡੇ ਟੈਕਸ ਤੋਂ ਇਕੱਠਾ ਹੋਣਾ। ਤੇ ਫ੍ਰੀ ਕੀ ਹੋ ਗਿਆ ਜੀ ਇਹਦੇ ਚ? ਮਤਲਬ ਲੋਕਾਂ ਨੂੰ ਇਸ ਤਰ੍ਹਾਂ ਦੀ ਵੋਟਰ, ਮੈਂ ਵੋਟਰਾਂ ਤੇ ਵੀ ਹੈਰਾਨ ਹਾਂ ਬਹੁਤ ਵਾਰ, ਪਰ ਵੋਟਰ ਵਿਚਾਰਾ ਹੈ, ਵੋਟਰ ਕਰੇ ਕੀ? ਗਰੀਬੀ ਹੈ। 80 ਕਰੋੜ ਨੂੰ ਜੇ 5 ਕਿਲੋ ਅਨਾਜ ਮਿਲਦਾ ਹੈ ਵੋਟਰ ਵਾਲੇ ਦਿਨ, ਉਹਨੂੰ ਨਹੀਂ ਪਤਾ ਮੈਂ ਕਿਹਨੂੰ ਵੋਟ ਪਾਉਣੀ ਹੈ। ਉਹਨੂੰ ਬਹੁਤ ਸਾਰੇ ਵੋਟਰਾਂ ਤਾਂ ਇਹ ਵੀ ਨਹੀਂ ਪਤਾ ਕਿ ਜਿਹੜੇ ਇਹ ਲੋਕ ਸਭਾ ਤੇ ਵਿਧਾਨ ਸਭਾ 'ਚ ਕੀ ਫਰਕ ਹੁੰਦਾ ਹੈ। ਤੇ ਉਹ ਤਾਂ ਥੋੜ੍ਹਾ ਪੈਸਾ ਦੇ ਜਾਂਦਾ ਤੇ ਜਾਂ ਕੋਈ ਲਾਲਚ ਦਿੰਦੇ ਨੇ, ਜਾਂ ਉਹਨਾਂ ਦਾ ਜਿਹੜਾ ਲੀਡਰ ਲਾਲਚ ਦਿੰਦਾ, ਉਧਰ ਨੂੰ ਵੋਟ ਪਾ ਦਿੰਦੇ ਨੇ। ਪਰ ਫਿਰ ਤੁਸੀਂ ਕਹੋ ਜੀ ਫਿਰ ਤਾਂ ਆਸ ਦੀ ਕਿਰਨ ਬਿਲਕੁਲ ਨਹੀਂ ਹੈਗੀ ਹੈ। 77 ਚ ਤਾਂ ਇਦੋਂ ਜ਼ਿਆਦਾ ਅਨਪੜ੍ਹਤਾ ਸੀ। ਐਮਰਜੈਂਸੀ ਤੋਂ ਬਾਅਦ ਦੇਸ਼ ਨੇ ਬਦਲਿਆ ਨਾ ਸਭ ਕੁਝ। ਹੁਣ ਵੀ ਇਹ ਆਸ ਕਿਰਨ ਹੈ, ਕੁਝ ਵੀ ਹੋ ਸਕਦਾ ਹੈ। ਤੇ ਨਾਲੇ ਫਿਰ ਲੱਗੇ ਹੋਏ ਆ, ਜਿਵੇਂ ਕਹਿੰਦੇ ਨੇ ਕਿ ਅਸੀਂ ਤਾਂ ਚੁਰਸਤੇ ਵਿੱਚ ਦੀਵਾ ਜਗਾ ਦਿੱਤਾ ਹੈ, ਦੀਵੇ ਦਾ ਕੰਮ ਹੈ ਰੋਸ਼ਨੀ ਦੇਣਾ, ਰਾਹ ਦੱਸਣਾ ਨਹੀਂ। ਤੇ ਫਿਰ ਅਸੀਂ ਦੀਵਾ ਜਗਾ ਰਹੇ ਹਾਂ, ਰਾਹ ਦੱਸਣ ਦਾ ਕੰਮ ਨਹੀਂ ਹੈ, ਰਾਹ ਤੁਸੀਂ ਆਪ ਦੇਖਣਾ ਹੈ। ਕੋਸ਼ਿਸ਼ ਇਹ ਕਰੋ ਸਹੀ ਬੰਦੇ ਆਉਣ, ਜਿਹੜੇ ਬੰਦੇ ਥੋੜ੍ਹਾ ਬਹੁਤਾ ਬਾਕੀਆਂ ਨਾਲੋਂ ਵੱਖਰੇ ਹੋਣ। ਸਾਰੀਆਂ ਪਾਰਟੀਆਂ ਇੱਕੋ ਜਿਹੀਆਂ ਨੇ, ਇਹ 'ਚ ਕੋਈ ਦੋ ਰਾਏ ਨਹੀਂ। ਸਾਰੀਆਂ ਪਾਰਟੀਆਂ, ਜਿਹੜੀ ਕਹਿੰਦੀ ਸੀ ਬਦਲਾਅ ਦੀ ਪਾਰਟੀ, ਉਹਦਾ ਵੀ ਤੁਸੀਂ ਦੇਖ ਲਿਆ ਕਿੰਨਾ ਕੁ ਬਦਲਾਅ ਹੈ। ਉਹਦੇ ਬਾਰੇ ਵੀ ਮੈਂ ਇਕੱਲੇ ਇਕੱਲੇ ਬੰਦੇ ਬਾਰੇ ਗੱਲ ਨਹੀਂ ਕਰਦਾ, ਮੈਂ ਓਵਰਆਲ ਗੱਲ ਕਰਦਾ ਕਿ ਹੁਣ ਇੱਕ ਮੌਕਾ ਹੈ, ਪੰਜਾਬ ਵਾਲਿਆਂ ਨੂੰ 1 ਜੂਨ ਨੂੰ ਮਿਲੂਗਾ ਮੌਕਾ। ਸਹੀ ਬੰਦੇ ਨੂੰ ਪਾਓ ਵੋਟ ਤਾਂ ਕਿ ਤੁਸੀਂ ਅਗਲੇ 5 ਸਾਲ ਨਾ ਪਛਤਾਓ। ਇਹ ਮੈਂ ਤੁਹਾਨੂੰ ਅਪੀਲ ਕਰਦਾ ਤੇ ਆਸ ਵੀ ਕਰਦਾ ਤੇ ਅਰਦਾਸ ਵੀ ਕਰਦਾ ਕਿ ਸਹੀ ਚੋਣ ਹੋਵੇ ਤੁਹਾਡੀ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।